ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸੱਜਣਾ ਮਿੱਤਰਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਯਾਤਰਾ ਤੇ ਜਾ ਰਹੇ ਹਾਂ ਜੀ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਆਨੰਦਪੁਰ ਸਾਹਿਬ ਜਾ ਰਹੇ ਹਾਂ ਜੀ। ਤੇ ਪਿਛਲੇ ਸਾਲ ਹੋਰ ਜਗ੍ਹਾ ਤੇ ਗਏ ਸੀਗੇ, ਐਤਕੀ ਹੋਰ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ, ਸ੍ਰੀ ਆਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ। ਅਸੀਂ ਅੱਜ ਸਾਰੀ ਸੰਗਤ ਸ੍ਰੀ ਆਨੰਦਪੁਰ ਸਾਹਿਬ ਦੀ ਯਾਤਰਾ ਲਈ ਜਾ ਰਹੇ ਹਾਂ ਜੀ, ਜੋ ਕਿ ਹਰ ਸਾਲ ਜਾਂਦੇ ਆ। ਇਹ ਸੇਵਾ ਗਿਆਨ ਬੱਸ ਸਰਵਿਸ ਜੋ ਕਿ ਟਾਂਡਾ ਤੋਂ ਆ, ਇਹ ਕਾਫੀ ਟਾਈਮ ਤੋਂ, ਮਤਲਬ ਕਿ ਕਾਫੀ ਟਾਈਮ ਤੋਂ ਹੀ ਆ, 20-25 ਸਾਲਾਂ ਤੋਂ ਇਹ ਸੰਗਤਾਂ ਲਈ ਆ ਰਹੇ ਨੇ। ਹਰ ਸਾਲ ਕਿਤੇ ਨਾ ਕਿਤੇ, ਕਦੀ ਕਿਤੇ ਵਿਸਾਖੀ ਤੋਂ ਇੱਕ ਦਿਨ, ਇੱਕ ਹਫ਼ਤਾ ਪਹਿਲਾਂ ਜਿਹੜਾ ਐਤਵਾਰ ਆਉਂਦਾ ਨਾ, ਉਦੋਂ ਇਹ ਲੈ ਕੇ ਜਾਂਦੇ ਆ ਤੇ ਇਹ ਉਹਨਾਂ ਦੀ ਸੇਵਾ ਲੱਗਦੀ ਆ ਤੇ ਬਹੁਤ ਵੱਡੀ ਵਧੀਆ ਸੇਵਾ, ਵੱਡੀ ਗਿਣੀ ਜਾਂਦੀ ਇਹ ਸੇਵਾ। ਤੇ ਸਾਡੇ ਨਾਲ ਸੰਗਤਾਂ ਕਾਫੀ ਜੁੜੀਆਂ ਆ, ਘੱਟੋ ਘੱਟ 10-12 ਬੱਸਾਂ ਹੋ ਜਾਂਦੀਆਂ ਜੀ ਇਹ। ਜੀ ਸਵੇਰ ਦੇ 6:30 ਦਾ ਟਾਈਮ ਆ ਜੀ ਤੇ ਸੰਗਤਾਂ ਬੱਸ ਦੀ ਉਡੀਕ ਕਰਦੀਆਂ। ਕੁਛ ਸੰਗਤ ਉਹ ਬੈਠੀ ਆ, ਆਹ ਨੌਜਵਾਨ ਖੜ੍ਹੇ ਆ ਸਾਡੇ, ਬੱਸ ਦੀ ਉਡੀਕ ਕਰਦੇ ਪਏ ਆ। ਵੈਸੇ ਤਾਂ ਜਾਣਾ ਤਾਂ ਉਹ ਉੱਥੇ ਆ ਜਿੱਥੋਂ ਉੱਥੋਂ ਬੱਸਾਂ ਨਿਕਲਦੀਆਂ ਆ। ਉਹ ਦੇਖੋ ਜੀ, ਉੱਥੇ ਜਾਣਾ, ਉੱਥੋਂ ਸਾਰੀਆਂ ਬੱਸਾਂ ਇਕੱਠੀਆਂ ਤੁਰਨੀਆਂ ਜੀ ਇਹ। ਲਓ ਜੀ, ਇੱਕ ਬੱਸ ਆ ਗਈ ਆ। ਇਹ ਗਿਆਨ ਬੱਸ ਸਰਵਿਸ ਜਿਹੜੇ ਟਾਂਡਾ ਵਾਲੇ ਆ ਨਾ, ਇਹਨਾਂ ਦੀ ਬਹੁਤ ਵੱਡੀ ਸੇਵਾ ਹੈ। ਕਾਫੀ ਸਮੇਂ ਤੋਂ ਨਿਭਾ ਰਹੇ ਆ, ਜਦੋਂ ਤੋਂ ਅਸੀਂ ਅਨਮੈਰਿਡ ਹੁੰਦੇ ਸੀ ਉਦੋਂ ਤੋਂ ਨਿਭਾ ਰਹੇ ਆ। ਇੱਕ ਬੱਸ ਤੋਂ ਸ਼ੁਰੂ ਕੀਤਾ ਸੀ ਇਹਨਾਂ ਨੇ ਤੇ ਸੁੱਖ ਨਾਲ ਅੱਜ ਵਾਹਿਗੁਰੂ ਦੀ ਇੰਨੀ ਕਿਰਪਾ ਤੇ ਇਸ ਵੇਲੇ ਲਗਭਗ 10 ਜਾਂ 12 ਬੱਸਾਂ ਜਾਂਦੀਆਂ ਨਾਲ। ਲਓ ਜੀ, ਸੰਗਤਾਂ ਤੁਰ ਪਈਆਂ ਬੱਸ ਵੱਲ ਨੂੰ, ਅਸੀਂ ਵੀ ਚੱਲਦੇ ਹਾਂ। ਲਓ ਜੀ, ਸੰਗਤ ਸਾਰੀ ਆ ਗਈ ਆ ਜੀ। ਆਹ ਬੱਸ ਸਾਰੀ ਫੁੱਲ ਹੋ ਗਈ ਆ, ਸੰਗਤਾਂ ਸਾਰੀਆਂ ਆ ਗਈਆਂ ਜੀ ਇੱਥੇ। ਆਹ ਵਧੀਆ ਇੱਥੇ ਲਾਈਟ ਜਗਾਤੀ ਸੀ ਵਲੌਗ ਲਈ। ਟਾਈਮ ਹੋ ਗਿਆ ਜੀ 6 ਵੱਜ ਕੇ 40 ਮਿੰਟ ਤੇ ਬੱਸਾਂ ਆਪਣੀਆਂ ਲਾਈਨਾਂ 'ਚ ਲੱਗ ਗਈਆਂ। ਕਿਉਂ ਜੀ, ਤੁਸੀਂ ਨਹੀਂ ਜਾ ਰਹੇ ਭਾਜੀ? ਸਤਿ ਸ਼੍ਰੀ ਅਕਾਲ ਜੀ। ਆਹ ਹੈ ਜੀ ਗਿਆਨ ਬੱਸ ਸਰਵਿਸ, ਉੜਮੁੜ ਟਾਂਡਾ, ਨੀਅਰ ਬਾਬਾ ਬੂਟਾ ਭਗਤ, ਤੇ ਸਾਡੀ ਗੱਡੀ ਦਾ ਨੰਬਰ ਹੈਗਾ ਜੀ 1724। ਤੇ ਇਹਨਾਂ ਦੀ ਸੇਵਾ ਲੱਗਦੀ ਹਰ ਸਾਲ ਵਿਸਾਖੀ ਤੋਂ ਪਹਿਲਾਂ ਜਿਹੜਾ ਐਤਵਾਰ ਆਉਂਦਾ ਹੈ, ਸੰਗਤਾਂ ਨੂੰ ਲੈ ਕੇ ਜਾਂਦੇ ਆ, ਅਲੱਗ-ਅਲੱਗ ਗੁਰੂ ਧਾਮਾਂ ਦੇ ਦਰਸ਼ਨ ਕਰਵਾਉਂਦੇ ਆ। ਦੇਖੋ ਜੀ, ਬੱਸਾਂ ਸਾਰੀਆਂ ਲਾਈਨ 'ਚ ਲੱਗ ਗਈਆਂ ਆ। ਸਾਡੀ ਸੰਗਤ, ਸਾਡੇ ਮੁਹੱਲੇ ਦੀ ਜਿਹੜੀ ਸੰਗਤ ਹੈ, ਉਹ ਇਸ ਬੱਸ ਵਿੱਚ ਆ ਤੇ ਸਾਰੇ ਇਸ ਵੇਲੇ ਬੈਠ ਗਏ ਆ ਆਰਾਮ ਨਾਲ। ਇਹ ਲਗਭਗ ਸੱਤ ਬੱਸਾਂ ਆ ਗਈਆਂ ਹਜੇ। ਇਦਾਂ ਲਾਈਨ 'ਚ ਲੱਗ ਗਈਆਂ ਸਾਰੀਆਂ ਬੱਸਾਂ, ਸੰਗਤ ਆਈ ਜਾਂਦੀ ਆ। ਲਓ ਜੀ। ਇਹ ਹੈਗਾ ਜੀ ਸ਼ੀਤਲਾ ਮਾਤਾ ਦਾ ਮੰਦਿਰ ਤੇ ਨਾਲ ਹੀ ਬੱਸਾਂ ਖੜੀਆਂ। ਲਓ ਜੀ, ਆਹ ਸਾਡੀ ਬੱਸ ਦੀ ਸਾਰੀ ਸੰਗਤ। ਆਹ ਸਾਡੀ ਬੱਸ ਦੀ ਸਾਰੀ ਸੰਗਤ ਜਾ ਰਹੀ ਹੈ ਜੀ ਨਾਲ। ਲਓ ਜੀ, ਆਪਣੀ ਆਪਣੀ ਸਵਾਰੀਆਂ ਚੈੱਕ ਕਰ ਲਓ ਜੀ ਨਾਲ ਦੀਆਂ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਜਿਹੜੀ ਸੰਗਤ ਬੱਸ ਵਿੱਚ ਬੈਠੀ ਜਾਂਦੀ ਹੈ, ਬੱਸਾਂ ਤੁਰੀ ਜਾਂਦੇ ਆ ਤੇ ਹੁਸ਼ਿਆਰਪੁਰ ਮੋੜ ਤੇ ਜਾ ਕੇ ਸਾਰਿਆਂ ਨੇ ਇਕੱਠੇ ਹੋਣਾ ਆ। ਲਓ ਜੀ, ਇਹ ਉਹੀ ਰੋਡ ਆ ਗਈ ਜੋ ਤੁਸੀਂ ਪਿਛਲੇ ਵਲੌਗ 'ਚ ਦੇਖੀ ਸੀਗੀ, ਕਾਲਜ ਦੀ ਰੋਡ, ਜੀਟੀ ਰੋਡ ਤੇ ਪੈ ਗਏ। ਤਾਂ ਸਾਰੀਆਂ ਬੱਸਾਂ ਨੇ ਹੁਸ਼ਿਆਰਪੁਰ ਮੋੜ ਤੇ ਜਾ ਕੇ ਮਿਲਣਾ ਜੀ। ਹੁਸ਼ਿਆਰਪੁਰ ਵਾਲੀ ਰੋਡ, ਇਹ ਟਾਂਡੇ ਦਾ ਫਲਾਈਓਵਰ, ਸਾਹਮਣੇ ਸੂਰਜ ਦੇਵਤਾ ਜੀ ਆ ਗਏ ਆ, ਕੜਾਕੇਦਾਰ ਧੁੱਪ। ਆ ਲਓ ਜੀ, ਇਹ ਉਹੀ ਪੈਟਰੋਲ ਪੰਪ ਹੈ ਜੀ, ਜੋ ਤੁਹਾਨੂੰ ਲਾਸਟ ਵੀਡੀਓ 'ਚ ਤੁਸੀਂ ਦੇਖਿਆ ਹੈਗਾ, ਜਦੋਂ ਆਪਾਂ ਰਾਈਡ ਤੇ ਗਏ ਸੀਗੇ, ਇੱਥੇ ਇਕੱਠੇ ਹੋਏ ਸੀਗੇ। ਹੁਣ ਬੱਸਾਂ ਵੀ ਇੱਥੇ ਸਾਰੀਆਂ ਇਕੱਠੀਆਂ ਹੋ ਰਹੀਆਂ ਆ ਵਾਰ-ਵਾਰ ਹੀ। ਸਾਰੇ ਇੱਥੇ ਇਕੱਠੇ ਹੋਣਗੇ ਤੇ ਫਿਰ ਇੱਕ ਵਾਰੀ ਸਾਰੀਆਂ ਬੱਸਾਂ ਜਾਣਗੀਆਂ ਜੀ। ਲਗਭਗ ਮੇਰੇ ਹਿਸਾਬ ਨਾਲ ਇਸ ਵਾਰ ਸੱਤ ਜਾਂ ਅੱਠ ਬੱਸਾਂ ਹੋਣਗੀਆਂ।
ਜੀ ਇਹ ਸੰਗਤ ਆ ਜੀ ਕੁਛ ਸਾਡੀ ਇੱਕ ਬੱਸ ਦੀ, ਬਾਕੀ ਬੱਸਾਂ ਪਿੱਛੇ ਆ, ਉਹਨਾਂ ਦੀ ਸੰਗਤਾਂ ਉਹਨਾਂ ਦੇ ਨਾਲ ਹੀ ਹੋਣਗੀਆਂ। ਤੇ ਅਸੀਂ ਆਪਣੀ ਬੱਸ ਦੀ ਜਿਹੜੀ ਸੰਗਤ ਹੈਗੀ ਉਹਦੀ ਅਸੀਂ ਵੀਡੀਓ ਬਣਾ ਲਈ ਆ, ਬਾਕੀ ਵੀ ਤੁਹਾਨੂੰ ਮਿਲਾਵਾਂਗੇ ਉਹਦੇ ਨਾਲ ਜੀ। ਠੀਕ ਹੈ ਜੀ। ਇਹ ਜੀ ਖਾਲਸਾ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਜੀ, ਇਹ ਵੀ ਸੇਵਾਦਾਰ ਨੇ ਸਾਡੇ ਅਵਤਾਰ ਸਿੰਘ ਤੇ ਛੋਟੇ ਸਭ ਜਾ ਰਹੇ ਜੀ ਇਸ ਵੇਲੇ। ਸਭ ਖਾਲਸਾ ਗੁਰਦੁਆਰਾ ਸਾਹਿਬ ਦੇ ਸਾਰੇ ਸੇਵਾਦਾਰ ਹੈ ਜੀ ਜਿਹੜੇ ਇਸ ਵੇਲੇ ਯਾਤਰਾ ਤੇ ਜਾ ਰਹੇ seri anandpur sahib। ਲਓ ਜੀ, ਸਾਰੀਆਂ ਬੱਸਾਂ ਆ ਗਈਆਂ ਜੀ ਇੱਥੇ। ਕਿੰਨੀਆਂ ਬੱਸਾਂ ਆਈਆਂ? ਬੈਠੋ ਬੈਠੋ ਤੁਸੀਂ। ਲਓ ਜੀ, ਲਗਭਗ ਸਾਰੀਆਂ ਬੱਸਾਂ ਆ ਗਈਆਂ ਆ। ਗਿਣਤੀ ਕਰਕੇ ਤੁਹਾਨੂੰ ਦੱਸਦੇ ਆ ਕਿੰਨੀਆਂ ਗਿਆ, ਤੇ ਲਗਭਗ 10 ਹੈਗੀਆਂ ਜੀ। ਲਓ ਜੀ, ਅੱਗੇ ਚੱਲੇ ਹੁਣ ਆਪਾਂ ਚਾਲੇ ਪਾਉਣ। ਚਲੀਏ ਜੀ, ਕੋਈ ਰਹਿ ਤਾਂ ਨਹੀਂ ਗਿਆ?
ਨਹੀਂ, ਆਪਣੇ ਪੂਰੇ ਆ, ਚਲੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਲੋ ਜੀ, ਰਸਤੇ ਵਿੱਚ ਸਾਈਕਲ ਰਾਈਡਰ ਜਿਹੜੇ ਮਿਲੇ ਆ, ਕਾਫੀ ਜਣੇ ਆ, ਘੱਟੋ ਘੱਟ 100 ਤੋਂ ਉੱਪਰ ਆ। ਆਹ ਦੇਖੋ, ਇਹ ਹੁਸ਼ਿਆਰਪੁਰ ਤੋਂ ਟਾਂਡੇ ਤੱਕ ਚੱਲੇ ਆ। ਲਓ ਜੀ, ਹੁਸ਼ਿਆਰਪੁਰ ਬਾਈਪਾਸ ਤੇ ਪਹੁੰਚ ਗਏ ਜੀ ਆਪਾਂ।
ਟਾਈਮ ਹੋ ਗਿਆ ਜੀ 7:56, ਲਗਭਗ 8 ਵੱਜ ਗਏ ਆ ਸਵੇਰ ਦੇ। ਅਸੀਂ ਹੁਸ਼ਿਆਰਪੁਰ ਪਹੁੰਚ ਗਏ ਹਾਂ ਤੇ ਰਸਤੇ ਵਿੱਚ ਸਾਨੂੰ ਜਿਹੜੇ ਸਾਈਕਲ ਰਾਈਡਰ ਹੁੰਦੇ ਬਹੁਤ ਮਿਲੇ, ਘੱਟੋ ਘੱਟ 150-200 ਤੋਂ ਲਗਭਗ ਸੀਗੇ। ਨਾਲ ਪੁਲਿਸ ਦੀਆਂ ਗੱਡੀਆਂ ਵੀ, ਐਂਬੂਲੈਂਸ ਵੀ ਨਾਲ ਸੀ, ਪੂਰੀ ਮੈਡੀਕਲ ਫੈਸਿਲਿਟੀ ਨਾਲ ਸੀ ਉਹਨਾਂ ਦੇ। ਜੀ, ਬੱਸ ਵਿੱਚ ਠੰਡੇ ਦੇ ਲੰਗਰ ਸ਼ੁਰੂ ਹੋ ਗਏ, ਹੁਣ ਟੌਫੀਆਂ ਦੇ ਲੰਗਰ ਵਰਤਾਅ ਹੋਣ ਲੱਗੇ ਜੀ। ਸੰਗਤਾਂ ਵੱਲੋਂ ਸੇਵਾ ਹੋ ਰਹੀ ਹੈ ਸਾਰੀ ਠੰਡੇ ਦੀਆਂ। ਸੰਗਤਾਂ ਠੰਡੇ ਪਾਣੀ ਪੀਂਦੀਆਂ, ਟੌਫੀਆਂ ਖਾਂਦੀਆਂ। ਇਸ ਟਾਈਮ ਆਪਾਂ ਗੜ੍ਹਸ਼ੰਕਰ ਦੇ ਲਾਗੇ ਪਹੁੰਚਣ ਵਾਲੇ ਆ ਜੀ ਇਸ ਵੇਲੇ। ਜੀ 9:04 ਹੋ ਗਏ ਜੀ। ਆਪਾਂ ਗੜ੍ਹਸ਼ੰਕਰ ਤੋਂ ਥੋੜ੍ਹਾ ਪਿੱਛੇ ਬੱਸਾਂ ਰੋਕੀਆਂ ਸੀਗੀਆਂ ਤੇ ਚੈੱਕਅਪ ਲਈ। ਆਹ ਸਾਡੀ ਬੱਸ ਆ, ਥੋੜ੍ਹੀ ਰੈਸਟ ਦੇਣ ਲਈ ਬੱਸ ਨੂੰ ਖੜ੍ਹੇ ਹੋਏ ਸੀਗੇ। ਗੜ੍ਹਸ਼ੰਕਰ ਪਹੁੰਚ ਗਏ ਜੀ, ਫਾਟਕ ਕ੍ਰਾਸ ਕਰਦੇ ਪਏ ਹਾਂ। ਆਹ ਲਓ ਜੀ, ਗੜ੍ਹਸ਼ੰਕਰ ਦਾ ਫਾਟਕ ਕ੍ਰਾਸ ਕਰ ਲਿਆ ਜੀ। ਲਓ ਜੀ, ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ ਆ ਗਿਆ ਜੀ। ਇੱਥੋਂ ਥੋੜ੍ਹੀ ਦੂਰ ਹੀ ਆ ਜੀ ਆਨੰਦਪੁਰ ਸਾਹਿਬ ਦਾ ਕਿਲ੍ਹਾ। ਤੇ ਆ ਲਓ ਜੀ, ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਲੇ ਮਹੱਲੇ ਸਮੇਂ ਦੀਵਾਨ ਲਗਾਉਂਦੇ ਸਨ। ਭਾਈ ਨੰਦ ਲਾਲ ਜੀ ਗੁਰੂ ਜੀ ਨੂੰ ਇੱਥੇ ਆ ਕੇ ਮਿਲੇ ਸਨ। ਇਤਿਹਾਸ ਪੜ੍ਹ ਲਓ ਜੀ, ਠੀਕ ਹੈ ਜੀ। ਲਓ ਜੀ ਸੰਗਤ ਜੀ, ਆਨੰਦਪੁਰ ਸਾਹਿਬ ਪਹੁੰਚ ਗਏ ਆ। ਆਹ ਤੁਹਾਨੂੰ ਆਨੰਦਪੁਰ ਸਾਹਿਬ ਦਾ ਬੱਸ ਸਟੈਂਡ ਆ ਗਏ ਆ, ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ। ਦੇਖੋ ਜੀ ਸੰਗਤਾਂ, ਵਿਸਾਖੀ ਕਰਕੇ ਸੰਗਤਾਂ ਦਾ ਬਹੁਤ ਇਕੱਠ ਹੋਇਆ ਹੈ ਇੱਥੇ।
ਲਓ ਜੀ, 10 ਵੱਜ ਕੇ 35 ਮਿੰਟ ਹੋ ਗਏ ਆ ਤੇ ਆਪਾਂ ਆਨੰਦਪੁਰ ਸਾਹਿਬ ਬਾਅਦ ਚ ਜਾਣਾ, ਪਹਿਲਾਂ ਕੀਰਤਪੁਰ ਸਾਹਿਬ ਆ ਗਏ। ਹਾਂ, ਪਹਿਲਾਂ ਇੱਥੇ ਦਰਸ਼ਨ ਕਰਾਂਗੇ। ਸੰਗਤਾਂ ਆ ਗਈਆਂ ਬੱਸਾਂ ਤੋਂ ਬਾਹਰ ਤੇ ਬਾਕੀ ਬੱਸਾਂ ਵੀ ਲਾਈਨ ਤੇ ਲੱਗ ਗਈਆਂ ਆ। ਉਹ ਦੇਖੋ ਜੀ, ਆਹ ਸੰਗਤਾਂ ਸਾਡੀ ਬੱਸ ਦੀਆਂ। ਅੱਗੇ ਆ ਜਾਓ ਨਾ, ਬਾਕੀ ਬੱਸਾਂ ਵੀ ਲੱਗਣ ਦਿਓ, ਆ ਜਾਓ। ਇਸ ਟਾਈਮ ਅਸੀਂ ਕੀਰਤਪੁਰ ਸਾਹਿਬ ਪਹੁੰਚ ਗਏ ਹਾਂ ਜੀ, ਗੁਰਦੁਆਰਾ ਪਤਾਲਪੁਰੀ ਸਾਹਿਬ। ਤੇ ਇਹ ਹੈਗੀ ਸਾਰੀ ਪਾਰਕਿੰਗ ਇੱਧਰ। ਬੱਸਾਂ ਲਾਈਨ 'ਚ ਲੱਗ ਰਹੀਆਂ ਆ ਤੇ ਸੰਗਤਾਂ ਆ ਗਈਆਂ ਸਾਡੀਆਂ ਸਾਰੀਆਂ। ਗਰਮੀ ਹੋ ਗਈ ਥੋੜ੍ਹੀ ਬਹੁਤੀ ਉੱਦਾਂ, ਪਰ ਹਜੇ ਇੰਨੀ ਖਾਸ ਨਹੀਂ ਲੱਗਦੀ, ਠੀਕ ਆ ਮੌਸਮ ਹਜੇ ਤਾਂ। ਨਵੀਆਂ ਬਿਲਡਿੰਗਾਂ ਬਣ ਰਹੀਆਂ ਇੱਧਰ, ਫਲੱਸ਼ ਐਂਡ ਬਾਥਰੂਮ ਵਗੈਰਾ ਨਵੇਂ ਨਿਊ। ਵਾਹਿਗੁਰੂ ਸਤਿਨਾਮ, ਸਤਿਨਾਮ, ਵਾਹਿਗੁਰੂ। ਇਹ ਹੈਗਾ ਜੀ ਬਾਉਲੀ ਸਾਹਿਬ ਤੇ ਇੱਧਰ ਹੈਗੇ ਜੀ ਬਾਥਰੂਮ ਵਗੈਰਾ ਬਣੇ ਹੋਏ।
ਕੋਈ ਨਹੀਂ।
ਲਓ ਜੀ, ਇਹ ਸਾਰੀ ਨਦੀ, ਉੱਧਰ ਆਉਂਦਾ ਪਹਾੜਾਂ ਦਾ ਪਾਣੀ, ਸਾਰੇ ਕੁਛ ਇੱਥੇ ਇਸ਼ਨਾਨ ਵਗੈਰਾ ਕਰਦੇ ਆ ਸਾਰੇ। ਆਹ ਦੇਖੋ ਇੱਧਰ। ਉੱਧਰ ਹੀ ਚੱਲ ਚਲੇ, ਧਿਆਨ ਨਾਲ। ਸਾਰੀ ਸੰਗਤ ਪੰਜ ਇਸ਼ਨਾਨਾ ਕਰਕੇ ਆ ਗਏ ਜੀ, ਮੂੰਹ ਹੱਥ ਧੋ ਲਿਆ ਤੇ ਹੁਣ ਆਪਾਂ ਚੱਲੇ ਆ ਜੀ ਮੱਥਾ ਟੇਕਣ। ਮੱਥਾ ਟੇਕ ਕੇ ਤਾਂ ਦੁਬਾਰਾ ਮਿਲਦੇ ਆ ਫਿਰ ਤੁਹਾਨੂੰ। ਬਹੁਤ ਪੁਰਾਣਾ ਬੋਹੜ ਆ, ਕਾਫੀ ਪੁਰਾਣਾ ਆ। ਕਿਹੜਾ ਦਰਖਤ ਹੋਊਗਾ ਇਹ? ਪਿਲਕਣ ਹੈ, ਕੀ ਆ? ਬੋਹੜ ਆ? ਪਤਾ ਨਹੀਂ ਜੀ ਇਹ ਕਾਹਦਾ ਦਰਖਤ ਹੈ, ਜੇ ਕਿਸੇ ਨੂੰ ਪਤਾ ਹੋਵੇ ਤਾਂ ਮਾੜਾ ਕਮੈਂਟ ਵਿੱਚ ਦੱਸ ਦਿਓ ਤੁਸੀਂ।
ਇੱਧਰ ਬਾਥਰੂਮ ਵਗੈਰਾ ਬਣੇ ਆ, ਸਰੋਵਰ ਵੀ ਹੈਗਾ, ਤੁਸੀਂ ਸਰੋਵਰ 'ਚ ਵੀ ਇਸ਼ਨਾਨ ਕਰ ਸਕਦੇ ਆ ਤੇ ਜਿਹੜੀ ਬੇਈਂ ਚੱਲਦੀ ਆ ਤੁਸੀਂ ਉੱਥੇ ਵੀ ਇਸ਼ਨਾਨ ਕਰ ਸਕਦੇ ਆ। ਹੁਣ ਸੰਗਤਾਂ ਜਾ ਰਹੀਆਂ ਜੀ ਅੰਦਰ ਦਰਬਾਰ ਸਾਹਿਬ ਦੇ ਮੱਥਾ ਟੇਕਣ। ਲੋ ਜੀ, ਸੰਗਤਾਂ ਪਹਿਲਾਂ ਕਹਿੰਦੀਆਂ ਜੀ ਪ੍ਰਸ਼ਾਦਾ ਛਕਣਾ, ਪ੍ਰਸ਼ਾਦਾ ਪਾਣੀ ਛਕ ਕੇ ਤਾਂ ਫਿਰ ਜਾਂਦੇ। ਭੁੱਖ ਲੱਗੀ ਕਿਉਂਕਿ ਤੜਕੇ ਸਵੇਰੇ 7 ਵਜੇ ਦੀ ਸੰਗਤਾਂ ਤੁਰੀਆਂ ਆ ਤੇ ਹੁਣ ਲੰਗਰ ਹਾਲ ਵੱਲ ਜਾ ਰਹੇ ਆ। ਸਾਹਮਣੇ ਲੰਗਰ ਹਾਲ ਆ ਤੇ ਇੱਧਰ ਦਰਬਾਰ ਸਾਹਿਬ ਆ। ਠੀਕ ਹੈ ਜੀ, ਇੱਥੇ ਜੋੜੇ ਉਤਾਰ ਦਿੰਦੇ ਆ। ਵਾਹਿਗੁਰੂ ਸਤਿਨਾਮ। ਲਿਆਓ ਜੀ, ਲਓ ਚਮਚਾ ਵੀ ਰੱਖ ਲਓ। ਚਮਚਾ ਉਧਰ ਹੈ। ਚੱਲ ਵੀ, ਇਹਨਾਂ ਰੱਖੀ ਕੌਲੀ। ਆ ਰੱਖਿਓ ਚਮਚਾ। ਕਿੱਧਰ ਜਾਣਾ? ਇੱਧਰ ਚਾਹ ਆ, ਉਧਰ ਚਲੋ। ਲਓ ਜੀ, ਲੰਗਰ ਪਾਣੀ ਛਕ ਕੇ ਆਪਾਂ ਆ ਗਏ ਹੁਣ ਤੇ ਚੱਲੇ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਤੇ ਮੱਥਾ ਟੇਕ ਕੇ ਤੁਹਾਨੂੰ ਦੁਬਾਰਾ ਮਿਲਦੇ ਹਾਂ ਜੀ। ਠੀਕ ਹੈ ਜੀ। ਹਲੋ, ਸਾਰੀ ਸੰਗਤ ਆ ਰਹੀ ਹੈ ਜੀ ਸਾਡੀ।
ਦਰਬਾਰ ਸਾਹਿਬ ਦੀ ਰਿਪੇਅਰ ਚੱਲਦੀ ਪਈ ਆ। ਅੱਧਾ ਪਾਰਟ ਪਹਿਲਾਂ ਕੀਤਾ ਸੀ, ਅੱਧਾ ਪਾਰਟ ਹੁਣ ਆ, ਤੇ ਹੁਣ ਐਂਟਰੀ ਇਹਨਾਂ ਨੇ ਇੱਧਰ ਹੀ ਕੀਤੀ ਹੈ ਗੁਰਦੁਆਰਾ ਸਾਹਿਬ ਦੀ। ਦਰਬਾਰ ਸਾਹਿਬ ਨੂੰ ਇਹ ਜਾਣ ਦਾ ਰਸਤਾ ਹੈ, ਬਾਜ਼ਾਰ ਵੱਲੋਂ ਆਉਂਦਾ ਰਸਤਾ ਇੱਧਰੋਂ। ਪਹਿਲਾਂ ਘੁੰਮ ਕੇ ਉੱਧਰ ਹੀ ਆਉਂਦਾ ਹੈਗਾ, ਜਿੱਧਰ ਹੀ ਪਤਾਲਪੁਰੀ ਗੁਰਦੁਆਰਾ ਸਾਹਿਬ ਬਣਿਆ, ਉੱਧਰ ਹੀ ਐਂਟਰੀ ਕਰਦੇ ਆ। ਹੁਣ ਇੱਧਰ ਦੀ ਹੈਗੀ ਆ। ਸਾਹਮਣੇ ਪਾਸੇ ਦਰਬਾਰ ਸਾਹਿਬ ਤੋਂ ਬਾਹਰ ਨਿਕਲਦੇ ਸਾਰ ਹੀ ਨਾ, ਖੱਬੇ ਪਾਸੇ ਆਪਣੇ ਜਿਹੜੇ ਮ੍ਰਿਤਕ ਪ੍ਰਾਣੀਆਂ ਦੇ ਨਾਮ ਦਰਜ ਵਗੈਰਾ ਕਰਵਾਉਂਦੇ ਆ। ਉਹ ਸਾਹਮਣੇ ਦਫ਼ਤਰ ਆ ਜੀ, ਉਹ ਦੇਖ ਸਕਦੇ ਤੁਸੀਂ।
ਸੋ ਸੀਸ ਭਲਾ ਤੇਰੀ ਪਾਵੇ।
ਆਹ ਸਾਰੀਆਂ ਬੱਸਾਂ ਲੱਗੀਆਂ ਜੀ, ਜਿਹੜੀ ਯਾਤਰਾ ਤੇ ਆਈਆਂ। ਮੈਂ ਵੀ ਹੁਣ ਗੱਲ ਨੋਟ ਕੀਤੀ ਹੈ, ਇਹਨਾਂ ਦੇ ਜਿੰਨੇ ਵੀ ਨੰਬਰ ਹੈ ਨਾ, ਪਿੱਛੇ 24 ਲੱਗਦਾ। ਆਹ ਦੇਖਿਓ ਧਿਆਨ ਨਾਲ ਤੁਸੀਂ, 3524, 9524, 8324, ਮਤਲਬ ਕਿ ਜਿੰਨੀਆਂ ਵੀ ਬੱਸਾਂ ਸਾਰਿਆਂ ਦੇ 2124। ਆਹ ਦੇਖੋ, ਇੱਧਰ ਵੀ ਹੈਗੇ ਆ 0524। ਸਾਰੀ ਬੱਸਾਂ 2, 4, 6, 8, 9, 10, 11, 11 ਬੱਸਾਂ ਆਈਆਂ, 11, 12 ਬੱਸਾਂ ਆ ਗਈਆਂ ਜੀ। ਸਾਰਿਆਂ ਦੇ ਮਗਰ 24 ਲੱਗਦਾ, ਕਿਸੇ ਦਾ 7524, 1224।
10 ਰੁਪਏ ਦੇ ਦੋ ਪੈਕਟ।
ਬਹੁਤ ਵੱਡੀ ਸੇਵਾ ਨਿਭਾ ਰਹੇ ਨੇ ਜੀ ਇਹ ਗਿਆਨ ਬੱਸ ਸਰਵਿਸ ਵਾਲੇ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਸੰਗਤਾਂ ਦਾ ਆਸ਼ੀਰਵਾਦ ਇੱਦਾਂ ਇਹਨਾਂ ਨੂੰ ਮਿਲਦਾ ਰਵੇ, ਇਹ ਸੰਗਤਾਂ ਦੀ ਸੇਵਾ ਕਰਦੇ ਰਹਿਣ। ਦਰਸ਼ਨ ਕਰ ਆਏ ਆ, ਲੰਗਰ ਪਾਣੀ ਛਕ ਆਏ ਆ। ਹੁਣ ਸੰਗਤਾਂ ਸਾਰੀਆਂ ਬੱਸਾਂ 'ਚ ਬੈਠਣ ਲੱਗੀਆਂ ਜੀ। ਕਾਫੀ ਵੱਡੀ ਪਾਰਕਿੰਗ ਬਣਾ ਦਿੱਤੀ ਇਹਨਾਂ ਨੇ। ਭੇਲਪੁਰੀ ਖਾਣੀ ਕਿੰਨੇ ਦੀ? ਹੈਂ? 20, 30? ਠੀਕ ਹੈ।
ਆ ਜਾਓ, ਆ ਜਾਓ, ਭੇਲਪੁਰੀ ਨਾ ਘੁੰਮਣ ਚੱਲ ਵਾਲੇ, ਆਓ ਜੀ, ਭੇਲਪੁਰੀ ਨਾ ਘੁੰਮਣ ਚੱਲ ਵਾਲੇ।
ਹੁਣ ਮੈਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਬਾਬਾ ਬੁੱਢਨ ਸ਼ਾਹ ਜੀ ਤੇ ਬਾਬਾ ਗੁਰਦਿੱਤਾ ਜੀ ਦੇ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ।